ਪੰਜਾਬੀ ਕਹਾਣੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਬਹੁਤ ਹੀ ਪਿਆਰੀ ਜਿਹੀ ਕਹਾਣੀ ਪੜ੍ਹਾਂਗੇ। ਇੱਕ ਨਗਰ ਵਿੱਚ ਇੱਕ ਵਿਅਕਤੀ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਉਹ ਪੁਰਾਣਾ ਕਮਰਾ ਬਦਲ ਕੇ ਨਵੇਂ ਘਰ 'ਚ ਰਹਿਣ ਲਈ ਪਹੁੰਚਿਆ। ਉਹਦਾ ਸਾਰਾ ਸਮਾਨ ਉਹਨੇ ਨਵੇਂ ਘਰ ਦੇ ਵਿੱਚ ਵਿਵਸਥਿਤ ਕਰਤਾ। ਵਿਵਸਥਿਤ ਕਰਤਾ ਭਾਵ ਸਾਰਾ ਸਮਾਨ ਟਿਕਾ ਦਿੱਤਾ ਗਿਆ। ਅਤੇ ਕਿਉਂਕਿ ਜਦੋਂ ਆਪਾਂ ਨਵੇਂ ਘਰ 'ਚ ਸ਼ਿਫਟ ਹੁੰਦੇ ਹਾਂ ਤਾਂ ਸਮਾਨ ਟਿਕਾਉਂਦੇ ਹਾਂ। ਤਾਂ ਉਹਦੇ ਸਾਹਮਣੇ, ਮਕਾਨ ਦੇ ਸਾਹਮਣੇ ਇੱਕ ਹੋਰ ਮਕਾਨ ਵੀ ਸੀ। ਜਿਹੜੇ ਵੀ ਘਰਾਂ 'ਚ ਆਪਾਂ ਰਹਿੰਦੇ ਹਾਂ, ਸਾਹਮਣੇ ਕੋਈ ਨਾ ਕੋਈ ਮਕਾਨ ਹੁੰਦਾ। ਤਾਂ ਉਹਦੇ ਘਰ ਦੇ ਮੇਨ ਖਿੜਕੀ ਜਿਹੜੀ ਸੀਗੀ, ਪਹਿਲੀ ਖਿੜਕੀ, ਮੇਨ ਖਿੜਕੀ ਸੀ, ਵੱਡੀ ਖਿੜਕੀ, ਉਸ ਤੋਂ ਦੂਸਰੇ ਘਰ ਦੀ ਛੱਤ ਸਾਫ਼ ਦਿਖਾਈ ਦਿੰਦੀ ਸੀ। ਭਾਵ ਕਿ ਉਹ ਵਿਅਕਤੀ ਪਹਿਲੇ ਫਲੋਰ 'ਤੇ ਜਾਂ ਦੂਜੇ ਫਲੋਰ 'ਤੇ ਜਿਹੜਾ ਸੀ ਸ਼ਿਫਟ ਹੋਇਆ ਸੀ, ਉਹਦੀ ਜਿਹੜਾ ਮੇਨ ਖਿੜਕੀ ਸੀ ਉਹ ਤੋਂ ਦੂਸਰੇ ਘਰ ਦੀ ਛੱਤ ਦਿਖਾਈ ਦਿੰਦੀ ਸੀ। ਸੋ ਅਗਲੀ ਸਵੇਰ ਉਸ ਵਿਅਕਤੀ ਦੀ ਪਤਨੀ ਨੇ ਉਸ ਨੂੰ ਕਿਹਾ, ਦੇਖੋ, ਜਿਵੇਂ ਆਪਾਂ ਨਵੇਂ ਘਰ 'ਚ ਸ਼ਿਫਟ ਹੁੰਦੇ ਹਾਂ ਤਾਂ ਚੀਜ਼ਾਂ ਦੇਖਦੇ ਹਾਂ ਵੀ ਆਲੇ ਦੁਆਲੇ ਕੀ ਚੀਜ਼ਾਂ ਨੇ। ਤਾਂ ਉਹਦੀ ਘਰ ਵਾਲੀ ਨੇ ਕਿਹਾ ਕਿ ਦੇਖੋ, ਸਾਹਮਣੇ ਵਾਲੀ ਛੱਤ 'ਤੇ ਕਿੰਨੇ ਮੈਲੇ ਕੱਪੜੇ ਫੈਲਾਏ ਪਏ ਗਏ ਨੇ। ਐਂ ਲੱਗਦਾ ਹੈ ਜਿਵੇਂ ਉਹਨਾਂ ਲੋਕਾਂ ਨੂੰ ਸਹੀ ਤਰੀਕੇ ਨਾਲ ਵੀ ਆਪਣੇ ਨਾਲ, ਹੈ ਨਾ, ਕਹਿ ਲਓ ਕਿ ਆਪਾਂ ਨੂੰ ਦੇਖਦੇ ਹਾਂ ਵੀ ਕੱਪੜੇ ਸਾਫ਼ ਕਰਨਾ ਵੀ ਨਹੀਂ ਆਉਂਦਾ ਹੋਣਾ ਉਹਨੂੰ, ਹੈ ਨਾ, ਵੀ ਜਾਂ ਸਫਾਈ ਨਹੀਂ ਰੱਖਦੇ ਹੈਗੇ ਉਹ। ਆਪਾਂ ਦੇਖਦੇ ਹਾਂ ਵੀ ਉਹਨਾਂ ਦੇ ਘਰੇ ਸਫਾਈ ਨਹੀਂ, ਉਹਨਾਂ ਨੇ ਗੰਦੇ ਜਿਹੇ ਕੱਪੜੇ ਪਏ ਆ। ਤਾਂ ਪਤੀ ਨੇ ਪਤਨੀ ਦੀ ਗੱਲ ਅਣਸੁਣੀ ਕਰ ਦਿੱਤੀ, ਕਿਉਂਕਿ ਪਤਨੀਆਂ ਨੂੰ ਕੁਛ ਨਾ ਕੁਛ ਕਹਿਣ ਦੀ ਆਦਤ ਹੁੰਦੀ ਆ, ਤਾਂ ਪਤੀ ਵੀ ਇਸ ਚੀਜ਼ ਲਈ ਯੂਜ਼ ਟੂ ਹੋ ਜਾਂਦੇ ਆ। ਫਿਰ ਉਸ ਤੋਂ ਬਾਅਦ ਕੁਝ ਦਿਨ ਬੀਤ ਗਏ ਉਹਨਾਂ ਨੂੰ ਉਸ ਘਰ 'ਚ ਰਹਿੰਦਿਆਂ ਨੂੰ। ਫਿਰ ਇੱਕ ਦਿਨ ਪਤਨੀ ਨੇ ਆਪਣੇ ਪਤੀ ਨਾਲ ਇਹੀ ਗੱਲ ਕੀਤੀ, ਇਹੀ ਜਿਹੜੀ ਗੱਲ ਸੀ ਉਹਨੇ ਦੁਹਰਾਈ ਆਪਣੇ ਪਤੀ ਨੂੰ। ਕਿਹੜੀ ਗੱਲ? ਜਿਹੜੀ ਉਹਨੇ ਪਹਿਲਾਂ ਕੀਤੀ ਸੀ ਕਿ ਜਿਹੜੇ ਸਾਹਮਣੇ ਘਰ ਵਾਲੇ ਆ, ਉਹਨਾਂ ਦੇ ਜਿਹੜੇ ਛੱਤ 'ਤੇ ਜਿਹੜੇ ਕੱਪੜੇ ਆ ਬਹੁਤ ਮੈਲੇ ਫੈਲਾਏ ਪਏ ਆ, ਹੈ ਨਾ। ਉਹਨੇ ਸੇਮ ਇਹੀ ਦੁਬਾਰਾ ਉਹੀ ਗੱਲ ਆਪਣੇ ਪਤੀ ਦੇ ਨਾਲ ਦੁਹਰਾਈ ਕਿ ਉਹਨਾਂ ਦੀ ਛੱਤ ਦੇ ਉੱਤੇ ਜਿਹੜੇ ਕੱਪੜੇ ਆ ਉਹ ਬਹੁਤ ਗੰਦੇ ਨੇ, ਬਹੁਤ ਗੰਦੇ ਕੱਪੜੇ ਫੈਲਾਏ ਹੋਏ ਆ, ਵੀ ਉਹ ਆਪਣੇ ਘਰ ਦੀ ਕੱਪੜਿਆਂ ਦੀ ਜਿਹੜੀ ਹੈਗੀ ਆ ਉਹ ਸਫਾਈ ਨਹੀਂ ਰੱਖਦੇ ਹੈਗੇ। ਜਦੋਂ ਉਹਨੇ ਇਹ ਗੱਲ ਦੁਬਾਰਾ ਆਪਣੇ ਪਤੀ ਦੇ ਨਾਲ ਕੀਤੀ ਤਾਂ ਫਿਰ ਉਸਦੇ ਪਤੀ ਨੇ ਇਸ ਵਾਰ ਉਹਨੂੰ ਉਹਦੀ ਗੱਲ ਦੇ ਵੱਲ ਧਿਆਨ ਦਿੱਤਾ। ਤਾਂ ਕਿਉਂਕਿ ਜਦੋਂ ਪਹਿਲੀ ਵਾਰ ਪਤੀ ਨਾਲ ਗੱਲ ਕਰਦੇ ਹਾਂ ਤਾਂ ਉਹ ਇੰਨੀ ਧਿਆਨ ਨਾਲ ਨਹੀਂ ਸੁਣਦੇ, ਪਰ ਜਦੋਂ ਉਹਨੇ ਦੂਸਰੀ ਵਾਰ ਆਪਣੇ ਪਤੀ ਨੂੰ ਸੇਮ ਉਹੀ ਗੱਲ ਦੱਸੀ ਤਾਂ ਉਸ ਦੇ ਪਤੀ ਨੇ ਇਸ ਵਾਰ ਪਤਨੀ ਦੀ ਗੱਲ ਸੁਣੀ, ਧਿਆਨ ਨਾਲ ਸੁਣੀ ਅਤੇ ਉਹਨੇ ਸੁਣ ਕੇ ਫਿਰ ਆਪਣੀ ਪਤਨੀ ਨੂੰ ਕੀ ਕਿਹਾ? ਤਾਂ ਉਸਨੇ ਆਪਣੀ ਪਤਨੀ ਦੀ ਗੱਲ ਸੁਣ ਲਈ, ਪਰ ਕੋਈ ਵੀ ਉਹਨੇ ਉੱਤਰ ਨਾ ਦਿੱਤਾ। ਜਿਹੜੀ ਪਤਨੀ ਆ ਉਹ ਪਤੀ ਤੋਂ ਹਮੇਸ਼ਾ ਕੋਈ ਗੱਲ ਕਰਦੀ ਆ ਤਾਂ ਉਹਦਾ ਕੋਈ ਹੁੰਗਾਰਾ ਮੰਗਦੀ ਆ ਜਾਂ ਫਿਰ ਸੋਚਦੀ ਆ ਵੀ ਕੀ ਉਹਦਾ ਪਤੀ ਕੁਛ ਨਾ ਕੁਛ ਬੋਲੇ ਇਸ ਬਾਰੇ, ਹੈ ਨਾ। ਪਰ ਉਹਦੇ ਪਤੀ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਕੋਈ ਜਵਾਬ ਨਹੀਂ ਦਿੱਤਾ। ਪਰ ਉਹਦੀ ਗੱਲ ਜਿਹੜੀ ਸੀਗੀ, ਜਿਵੇਂ ਉਹਨੇ ਪਹਿਲਾਂ ਸੁਣਾਈ ਸੀ, ਸੇਮ ਉਸਨੇ ਉਹਦੀ ਗੱਲ ਸੁਣ ਲਈ, ਪਰ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਕੋਈ ਆਪਣੀ ਰਾਏ ਨਹੀਂ ਦਿੱਤੀ ਵੀ ਹਾਂ ਕਿਉਂ ਕੱਪੜੇ ਇਸ ਤਰ੍ਹਾਂ ਦੇ ਪਏ ਆ। ਤਾਂ ਜਿਹੜੀ ਪਤਨੀ ਸੀ ਉਹ ਸੋਚਣ ਲੱਗ ਪਈ ਵੀ ਇਹੋ ਜਿਹੀ ਕਿਹੜੀ ਗੱਲ ਆ ਵੀ ਉਹਨਾਂ ਦੇ ਘਰ ਕੱਪੜੇ ਵੀ ਗੰਦੇ ਪਏ ਹੋਏ ਆ ਅਤੇ ਮੇਰਾ ਪਤੀ ਵੀ ਇਸ ਬਾਰੇ ਕੋਈ ਗੱਲ ਮੇਰੇ ਨਾਲ ਕਰ ਨਹੀਂ ਰਿਹਾ, ਹੈ ਨਾ। ਤਾਂ ਸੋਚਣ ਲੱਗੀ ਕਿ ਇਹ ਚੱਲ ਕੀ ਰਿਹਾ ਹੈ, ਇਹ ਹੈ ਕੀ ਕੁਝ ਹੋ ਰਿਹਾ ਹੈ, ਹੈ ਨਾ।
ਕੁਝ ਦਿਨਾਂ ਬਾਅਦ ਪਤੀ ਪਤਨੀ ਬੈਠੇ ਖਿੜਕੀ ਦੇ ਕੋਲ ਨਾਸ਼ਤਾ ਕਰ ਰਹੇ ਸੀ ਤੇ ਪਤਨੀ ਦੀ ਨਜ਼ਰ ਹਮੇਸ਼ਾ ਵਾਂਗ ਫਿਰ ਸਾਹਮਣੇ ਵਾਲੀ ਛੱਤ 'ਤੇ ਗਈ।
ਉਹਦੇ ਬਾਰੇ ਸੋਚਣ ਲੱਗ ਪਈ।
ਉਹ ਚਹਿਕ ਉੱਠੀ। ਉਸਨੇ ਬੋਲਿਆ, ਅਰੇ, ਜਿਵੇਂ ਕਹਿੰਦੇ ਨੇ ਕਿ ਅੱਜ ਸੂਰਜ ਕਿੱਧਰੋਂ ਨਿਕਲਿਆ ਆ, ਕੀ ਅੱਜ ਸੂਰਜ ਪੱਛਮ ਵੱਲੋਂ ਚੜ੍ਹਿਆ? ਉਹ ਜ਼ੋਰ ਦੇਣੇ ਬੋਲੀ ਕਿ ਅਰੇ, ਕੀ ਅੱਜ ਸੂਰਜ ਪੱਛਮ ਵੱਲੋਂ ਚੜ੍ਹਿਆ? ਲੱਗਦਾ ਹੈ ਕਿ ਅੱਜ ਕਿਸੇ ਹੋਰ ਨੇ ਕੱਪੜੇ ਧੋਤੇ ਹਨ। ਭਾਵ ਉਹਨੂੰ ਅੱਜ ਲੱਗਿਆ ਕਿ ਕੱਪੜੇ ਸਾਫ਼ ਨੇ, ਹੈ ਨਾ, ਕਿੰਨੇ ਸਾਫ਼ ਕੱਪੜੇ ਧੋਤੇ ਨੇ। ਤਾਂ ਉਹਨੂੰ ਜਿਹੜੇ ਕੱਪੜੇ ਸੀ ਉਹ ਸਾਫ਼ ਧੋਤੇ ਹੋਏ ਨਜ਼ਰ ਆਏ, ਜਿਹੜੇ ਕਿੰਨੇ ਗੰਦੇ ਗੰਦੇ ਕੱਪੜੇ ਰੋਜ਼ ਧੋਤੇ ਦੇਖਦੀ ਸੀ। ਪਤਨੀ ਦੀ ਗੱਲ ਸੁਣ ਕੇ ਪਤੀ ਮੁਸਕਰਾਉਣ ਲੱਗ ਪਿਆ ਕਿ ਉਹਦੀ ਨਜ਼ਰ ਹਮੇਸ਼ਾ ਉੱਧਰ ਹੀ ਰਹਿੰਦੀ ਹੈ, ਹੈ ਨਾ। ਉਸ ਨੇ ਪਤਨੀ ਨੂੰ ਕਿਹਾ ਕਿ ਉਹਨਾਂ ਦੇ ਕੱਪੜੇ ਜਿਵੇਂ ਪਹਿਲਾਂ ਧੋਤੇ ਸੀ ਉਵੇਂ ਹੀ ਹੁਣ ਵੀ ਧੋਤੇ ਹੋਏ ਨੇ, ਕੋਈ ਫਰਕ ਨਹੀਂ ਹੈਗਾ। ਦਰਅਸਲ ਜਿਹੜੀ ਸਾਡੀ ਖਿੜਕੀ ਦਾ ਸ਼ੀਸ਼ਾ ਹੀ ਜਿਹੜਾ ਗੰਦਾ ਸੀ, ਜਿਸ ਨੂੰ ਕਿ ਅੱਜ ਸਵੇਰੇ ਉੱਠ ਕੇ ਮੈਂ ਸਾਫ਼ ਕੀਤਾ ਅਤੇ ਜਿਸ ਕਰਕੇ ਅੱਜ ਤੈਨੂੰ ਕੱਪੜੇ ਸਾਫ਼ ਦਿਖ ਰਹੇ ਨੇ। ਪਤੀ ਦੀ ਇਹ ਗੱਲ ਸੁਣ ਕੇ ਪਤਨੀ ਸ਼ਰਮਿੰਦਾ ਹੋ ਗਈ। ਉਹ ਸੋਚਣ ਲੱਗੀ, ਉਹ ਤਾਂ ਬੇਕਾਰ 'ਚ ਹੀ ਸਾਹਮਣੇ ਵਾਲੇ ਦੀ ਨਿੰਦਾ ਕਰਦੀ ਰਹੀ, ਕਮੀ ਤਾਂ ਉਹਦੇ 'ਚ ਹੀ ਸੀ, ਕਮਰੇ ਦੀ ਖਿੜਕੀ ਤਾਂ ਉਹਦੀ ਗੰਦੀ ਸੀ। ਸੋ ਕਥਾ ਦਾ ਸਾਰ, ਕਿਸੇ ਦੂਜੇ ਦੀ ਨਿੰਦਾ ਜਾਂ ਆਲੋਚਨਾ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਕ ਕੇ ਦੇਖ ਲੈਣਾ ਚਾਹੀਦਾ ਹੈ, ਤਾਂ ਕਿ ਬਾਅਦ 'ਚ ਸਾਨੂੰ ਖੁਦ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਅਸੀਂ ਦੂਜਿਆਂ ਦੇ ਜਿਹੜੇ ਔਗੁਣ ਆ ਉਹਨਾਂ ਨੂੰ ਤਾਂ ਬਹੁਤ ਜਲਦੀ ਦੇਖ ਲੈਂਦੇ ਹਾਂ, ਬਹੁਤ ਜਲਦੀ ਕਹਿ ਦਿੰਦੇ ਹਾਂ ਵੀ ਹਾਂ ਉਹਨਾਂ ਨੂੰ ਆਹ ਨਹੀਂ ਚੀਜ਼, ਉਹਨਾਂ 'ਚ ਆਹ ਚੀਜ਼ ਦੀ ਕਮੀ ਆ, ਪਰ ਸਾਨੂੰ ਆਪਣੇ ਜਿਹੜੇ ਔਗਣ ਆ, ਆਪਣੀਆਂ ਚੀਜ਼ਾਂ ਉਹ ਨਹੀਂ ਦਿਖਦੀਆਂ ਹੈਗੀਆਂ। ਸੋ ਇਹ ਸੀ ਇੰਨੀ ਕੁ ਕਹਾਣੀ ਕਿ ਸਾਨੂੰ ਦੂਜਿਆਂ ਦੇ ਔਗੁਣਾਂ ਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ ਹੈ, ਸੋ ਆਪਣੀਆਂ ਕਮੀਆਂ ਨੂੰ ਦੇਖਣਾ ਚਾਹੀਦਾ ਹੈ। ਸੋ ਆਸ਼ਾ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਅੱਛੀ ਲੱਗੀ ਹੋਵੇਗੀ। ਸੋ ਜੇ ਤੁਹਾਨੂੰ ਇਹ ਕਹਾਣੀ ਅੱਛੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਵੀ ਆਪਾਂ ਤੁਹਾਡੇ ਨਾਲ ਲੈ ਕੇ ਆਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਤੇ ਤੁਸੀਂ ਕਿਸ ਤਰ੍ਹਾਂ ਦੀਆਂ ਕਹਾਣੀਆਂ ਸੁਣਨਾ ਪਸੰਦ ਕਰੋਗੇ। ਧੰਨਵਾਦ।